ਖਬਰ ਹੁਸ਼ਿਆਰਪੁਰ ਦੇ ਬਲਾਕ ਮਾਹਿਲਪੁਰ ਅਧੀਨ ਆਉਂਦੇ ਸਰਹਾਲਾ ਕਲਾਂ ਤੋਂ ਹੈ, ਜਿੱਥੋਂ ਕਿ ਚੌਵੀ ਸਾਲਾ ਨੌਜਵਾਨ ਚਾਰ ਸਾਲਾਂ ਪਹਿਲਾਂ ਰੋਜੀ ਰੋਟੀ ਕਮਾਉਣ ਖਾਤਰ ਦੁਬਈ ਗਿਆ ਸੀ, ਪਰੰਤੂ ਵਿਦੇਸ਼ ਜਾਣ ਦੇ ਤਿੰਨ ਮਹੀਨਿਆਂ ਬਾਅਦ ਹੀ ਅਬੂ ਧਾਬੀ ਪੁਲਿਸ ਵੱਲੋਂ ਉਸ ਨੂੰ ਪਾਕਿਸਤਾਨੀ ਵਿਅਕਤੀ ਦੇ ਕਤਲ ਦੇ ਮਾਮਲੇ 'ਚ ਗ੍ਰਿਫਤਾਰ ਕਰ ਲਿਆ ਸੀ ਤੇ ਉਸ ਦੀ ਸਜ਼ਾ ਮਾਫ ਕਰਨ ਲਈ ਸੱਠ ਲੱਖ ਰੁਪਏ ਬਲੱਡ ਮਨੀ ਮੰਗੀ ਗਈ ਸੀ ਤੇ ਉਸ ਦੇ ਘਰ ਵਾਲੇ ਸਰਕਾਰ ਤੋਂ ਸਹਾਇਤਾ ਦੀ ਗੁਹਾਰ ਲਗਾ ਰਹੇ ਹਨ। ਪੇਸ਼ ਹੈ ਇੱਕ ਰਿਪੋਰਟ।
ਇਹ ਵੀਰ ਬੰਦਾ ਉਹ ਕਹਿੰਦਾ ਵੀ ਤੁਸੀਂ ਆ ਤਾਂ ਗਏ।
ਕਿਆ ਨਾਮ ਹੈ ਮਾਤਾ ਜੀ ਤੁਹਾਡਾ?
ਬਬਲੀ।
ਕਿਹੜਾ ਪਿੰਡ ਹੈ ਜੀ ਇਹ?
ਪਿੰਡ ਸਰਹਾਲਾ ਕਲਾਂ।
ਠੀਕ ਹੈ ਜੀ। ਬੇਟੇ ਦਾ ਕਿਆ ਨਾਮ ਹੈ?
ਚਰਨਜੀਤ ਸਿੰਘ।
ਕਿੰਨੀ ਉਮਰ ਹੈ ਉਹਦੀ?
ਉਮਰ ਹੁਣ ਹੋਣੀ ਆ ਤੇਈ ਚੌਵੀ ਸਾਲ ਦੀ।
ਠੀਕ ਹੈ ਜੀ। ਪਤਾ ਲੱਗਿਆ ਕਿ ਦੁਬਈ ਦੀ ਜੇਲ੍ਹ ਦੇ ਵਿੱਚੋਂ ਕੋਈ ਕਤਲ ਕੇਸ ਦੇ ਵਿੱਚ ਬੰਦ ਸੀ ਤੇ ਹੁਣ ਉੱਥੋਂ ਦੀ ਅਦਾਲਤ ਵੱਲੋਂ ਜਾਂ ਸਰਕਾਰ ਵੱਲੋਂ ਉਹਨੂੰ ਗੋਲੀ ਮਾਰਨ ਦਾ ਹੁਕਮ ਸੁਣਾਇਆ ਗਿਆ। ਕੀ ਪੂਰਾ ਮਾਮਲਾ ਸੀ ਜੀ ਇਹ?
ਪੂਰਾ ਮਾਮਲਾ ਜੀ ਦੋ ਹਜ਼ਾਰ ਵੀਹ 'ਚ ਗਿਆ ਸੀਗਾ ਅਤੇ ਤੀਜੇ ਮਹੀਨੇ, ਦੋ ਮਹੀਨੇ ਉਹਨੇ ਕੰਮ ਕੀਤਾ ਸੀ, ਤੀਜੇ ਮਹੀਨੇ ਜਾ ਕੇ ਜਾਣੀ ਇਹ ਲੜਾਈ ਝਗੜੇ ਦੇ ਕੇਸ 'ਚ ਫਸ ਗਿਆ ਅਤੇ ਉਹਨਾਂ ਨੇ ਕਿਹਾ ਵੀ ਸਾਡੇ ਕੋਲ ਇਹਨਾਂ ਕੋਲ ਇਹ ਕਤਲ ਹੋ ਗਿਆ। ਤਿੰਨ ਚਾਰ ਜਾਣੇ ਸੀਗੇ ਤਾਂ ਤਿੰਨੇ ਚੌਂ ਵਿੱਚੋਂ ਦੋ ਤਿੰਨ ਤਾਂ ਆ ਚੁੱਕੇ ਆ ਸਾਲ ਦੀ ਸਜ਼ਾ ਕੱਟ ਕੇ। ਇਹਨੂੰ ਕਹਿੰਦੇ ਵੀ ਤੇਰਾ ਪਿੱਛਾ ਕਰਾਂਗੇ, ਅਤੇ ਪਿੱਛਾ ਕੌਣ ਕਰਦਾ?
ਨਜਾਇਜ਼ ਫਸਾਇਆ ਗਿਆ ਪੁੱਤ ਤੁਹਾਡੇ ਨੂੰ?
ਹਾਂਜੀ।
ਕਿਹਨਾਂ ਨੇ ਫਸਾਇਆ?
ਇਹ ਤਾਂ ਹੁਣ ਮੈਨੂੰ ਪਤਾ ਨਹੀਂ ਹੈਗਾ। ਤਿੰਨ ਚਾਰ ਜਾਣੇ ਸੀਗੇ।
ਉੱਥੇ ਕਿਤੇ ਉੱਥੇ ਕਮਰੇ 'ਚ ਹੀ ਰਹਿੰਦਾ ਸੀਗਾ ਜੀ ਕਿਤੇ?
ਹਾਂਜੀ, ਕਮਰੇ 'ਚ।
ਤੇ ਕਮਰੇ ਦੇ ਵਿੱਚ ਤੁਹਾਨੂੰ ਹੈ ਜਾਣਕਾਰੀ ਕਿੰਨੇ ਜਣੇ ਰਹਿ ਰਹੇ ਸੀ ਤੇ ਕਿਹਨਾਂ ਦੀ ਲੜਾਈ ਹੋਈ ਸੀਗੀ? ਆਪਸ ਦੇ ਵਿੱਚ ਹੀ ਲੜੇ ਸੀਗੇ ਇਹ?
ਸਰ, ਇਹ ਤਾਂ ਮੈਨੂੰ ਪਤਾ ਨਹੀਂ ਹੈਗਾ ਕਿੰਨੇ ਜਾਣੇ ਸੀ ਕਮਰੇ ਦੇ ਵਿੱਚ।
ਤੇ ਕੁਛ ਦੱਸ ਰਹੇ ਆ ਕਿ ਕੁਛ ਪਾਕਿਸਤਾਨ ਦੇ ਨੌਜਵਾਨ ਵੀ ਨਾਲ ਮੌਜੂਦ ਸਨ।
ਹਾਂਜੀ ਹਾਂਜੀ, ਇੱਦਾਂ ਤਾਂ ਸੀਗੇ ਕਈ। ਹੁਣ ਮੈਨੂੰ ਇੱਦਾਂ ਨਹੀਂ ਪਤਾ ਵੀ ਕਿੰਨੇ ਕਿਹੜੀ ਕਿਹੜੇ ਕੰਟਰੀ ਦੇ ਹੋਊਗੇ, ਕਿਹੜੀ ਨਹੀਂ ਸੀਗੇ।
ਕੀ ਹੁਣ ਫੈਸਲਾ ਸੁਣਾਇਆ ਉੱਥੋਂ ਦੀ ਸਰਕਾਰ ਨੇ?
ਫੈਸਲਾ ਉਹਨਾਂ ਨੇ ਕਿਹਾ ਵੀ ਨਹੀਂ ਬਲੱਡ ਮਨੀ ਦੇ ਦਿਓ, ਨਹੀਂ ਤਾਂ ਫਿਰ ਗੋਲੀ ਦੀ ਸ਼ੂਟਿੰਗ ਕਰਾਂਗੇ।
ਜੀ, ਬਲੱਡ ਮਨੀ ਕਿੰਨੀ ਮੰਗੀ ਉਹਨਾਂ ਨੇ?
ਬਲੱਡ ਮਨੀ ਸੱਠ ਲੱਖ ਮੰਗਿਆ।
ਸੱਠ ਲੱਖ ਰੁਪਏ।
ਹਾਂਜੀ।
ਘਰ ਦੇ ਕਿਹੋ ਜਿਹੇ ਹਾਲਾਤ ਨੇ? ਤੁਸੀਂ ਹੁਣ ਭੇਜ ਰਹੇ ਹੋ ਸੱਠ ਲੱਖ ਜਾਂ ਘਰ ਦੇ ਕਿੱਦਾਂ ਗੁਜ਼ਾਰਾ ਕਰ?
ਨਹੀਂ ਜੀ, ਸਾਤੋਂ ਇੰਨਾ ਕਿੱਥੇ, ਕੁਛ ਨਹੀਂ, ਘਰ ਦਾ ਹੀ ਮਸੀਂ ਰੋਟੀ ਪਾਣੀ ਚੱਲਦਾ।
ਤੁਹਾਡੇ ਘਰ ਵਾਲੇ ਕੀ ਕਰਦੇ ਨੇ?
ਘਰ ਵਾਲੇ ਦਿਹਾੜੀ ਆ।
ਕਿੰਨੇ ਬੱਚੇ ਆ ਤੁਹਾਡੇ?
ਚਾਰ ਬੱਚੇ, ਤਿੰਨ ਗੁੱਡੀਆਂ, ਇੱਕ ਕਾਕਾ।
ਗੁੱਡੀਆਂ ਪਾਈਆਂ ਹੋਈਆਂ?
ਗੁੱਡੀਆਂ ਮੈਂ ਵਿਆਹ ਦਿੱਤੀਆਂ ਸੀ।
ਕਿਸੇ ਮਿਲੇ ਕਿਸੇ ਮ- ਸਰਕਾਰ ਨੂੰ,
ਇਸ ਮਾਮਲੇ ਦੀ ਪਹੁੰਚ ਕੀਤੀ ਕਿਸੇ ਤੱਕ ਕੋਈ ਲੋਕਲ?
ਹਾਂਜੀ।
ਮੰਤਰੀ ਨੂੰ, ਮੰਤਰੀ ਨੂੰ?
ਹਾਂਜੀ, ਪਹੁੰਚੇ ਸੀ। ਓਬਰਾਏ ਸਾਹਿਬ 'ਤੇ ਵੀ ਗਏ ਸੀਗੇ, ਰੋੜੀ 'ਤੇ ਵੀ, ਇਹ ਸੀਚੇਵਾਲ ਸੰਤ।
ਇੱਧਰ ਹੋਰ ਸੰਗਰੂਰ ਵੀ ਗਏ ਸੀ ਅਸੀਂ,
ਕੀ ਕਿਹਾ ਵੀ ਉਹਨਾਂ ਨੇ?
ਉਹਨਾਂ ਨੇ ਵੀ ਕੁਛ ਨਹੀਂ, ਮੇਲ ਪਾਈ ਸੀਗੀ, ਮੁੜ ਕੇ ਹਲੇ ਕੋਈ ਜਵਾਬ ਨਹੀਂ ਸਾਨੂੰ ਆਇਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ, ਸਮਾਜ ਸੇਵੀਆਂ ਤੋਂ ਆਪਣੇ ਮੁੰਡੇ ਨੂੰ ਬਚਾਉਣ ਲਈ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਕੋਈ ਇਹ ਫੈਸਲਾ ਮਿਲ ਜਾਵੇ, ਕੋਈ ਪੈਸਿਆਂ ਵਿੱਚ ਵੀ ਜੇ ਗੱਲ ਮਿਲ ਜਾਵੇ ਤਾਂ ਤਾਂ ਹੀ ਆ।
ਬਟ ਮੁੰਡੇ ਨੂੰ ਪਾਲ ਪੋਸ ਕੇ ਵੱਡਾ ਕੀਤਾ, ਘਰ ਦੀ ਗਰੀਬੀ ਦੂਰ ਕਰਨ ਲਈ ਉਹ ਗਿਆ ਸੀ ਤੇ ਹੁਣ ਉਹ ਕੋਈ ਜਾਂ ਮੁਸ਼ਕਲ ਦੀ ਕਿਤੇ ਫਸ ਗਿਆ ਸੀ।
ਹਾਂਜੀ, ਬਸ ਹੁਣ ਤਾਂ ਹਾਲਾਤ ਇੰਨੇ ਮਾੜੇ ਆ ਵੀ ਅਸੀਂ ਕੁਝ ਨਹੀਂ ਕਰ ਸਕਦੇ। ਘਰ ਵੀ ਅਸੀਂ ਆ ਵੇਚ ਚੁੱਕੇ ਸੀਗੇ, ਪੈਂਚ ਸਾਹਿਬ ਨੂੰ ਵੀ ਪਤਾ ਵੀ ਜਿੱਦਾਂ ਅਸੀਂ ਇਸ ਘਰ ਵਿੱਚ ਬਣੇ। ਹਲੇ ਵੀ ਸਾਡਾ ਹਾਲਾਤ ਬਹੁਤ ਮਾੜੇ। ਕਰਜ਼ੇ ਵਾਲੇ ਹਲੇ ਸਤਾਉਂਦੇ ਆ, ਚਿੱਠੀਆਂ ਘਰ ਪਈਆਂ।
ਜਾਣ ਕੇ ਫਸਾਇਆ ਗਿਆ ਪੁੱਤ ਨੂੰ?
ਹਾਂਜੀ, ਕਰਜ਼ਾ ਚੁੱਕ ਕੇ ਮੈਂ ਭੇਜਿਆ ਸੀ, ਹਲੇ ਤੱਕ ਉਹ ਵਿਆਜ ਮੈਂ ਭਰ।
ਤੁਸੀਂ ਵੀ ਕੰਮ ਕਾਰ ਕਰਦੇ ਹੋ ਤੁਸੀਂ?
ਹਾਂਜੀ, ਕਿਸੇ ਦੇ ਇੱਦਾਂ ਮੈਂ ਵਿਆਹ ਸ਼ਾਦੀ 'ਚ ਚੱਲ ਜਾਂਦੀ ਹਾਂ ਕੰਮ ਕਰ। ਕਦੀ ਮੈਂ ਇੱਦਾਂ ਦੇ ਕੰਮ ਕੀਤੇ ਨਹੀਂ ਜਿਹੜੇ ਮੈਨੂੰ ਹਾਲਾਤ ਹੋਣ ਦੇ।
ਠੀਕ, ਕਿਆ ਨਾਮ ਹੈ ਜੀ ਤੁਹਾਡਾ?
ਤਿਲਕ ਰਾਜ।
ਤਿਲਕ ਰਾਜ ਜੀ, ਕਿਹੜਾ ਪਿੰਡ ਆਪਣਾ?
ਸਰਹਾਲਾ ਕਲਾਂ ਜੀ।
ਠੀਕ ਹੈ ਜੀ। ਇਹ ਬੇਟੇ ਨੂੰ ਹੁਣ ਕਹਿੰਦੇ ਦੁਬਈ ਦੀ ਸਰਕਾਰ ਵੱਲੋਂ ਜਿਹੜੀ ਗੋਲੀ ਦੀ ਸਜ਼ਾ ਸੁਣਾਈ ਗਈ ਹੈ, ਪਰਿਵਾਰ ਦੇ ਹਾਲਾਤ ਵੀ ਬਹੁਤ ਮਾੜੇ ਨੇ, ਕੋਈ ਸਾਹ ਵੀ ਨਹੀਂ ਤੁਹਾਡੀ ਫਟ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂਜੀ ਹਾਂਜੀ ਜ਼ਿਆਦਾ ਹੁੰਦੇ। ਅਸੀਂ ਇਹ ਕਹਿਣਾ ਚਾਹੁੰਦੇ ਵੀ ਚਲੋ ਗੌਰਮੈਂਟ ਮਦਦ ਕਰੇ ਅਤੇ ਉਹ ਪੈਸਾ ਧੇਲਾ ਹੋ ਜਾਵੇ ਤਾਂ ਉਹਨਾਂ ਨੂੰ ਦੇ ਕੇ ਮੁੰਡੇ 'ਚ ਆ ਜਾਵੇ ਤਾਂ ਬਹੁਤ ਖੁਸ਼ੀ ਦੀ ਗੱਲ ਹੈ।
ਤੁਹਾਨੂੰ ਕਿਹਨੇ ਦੱਸਿਆ ਕਿ ਉਹਨੂੰ ਉੱਥੇ ਗੋਲੀ ਦੀ ਸਜ਼ਾ ਹੋਈ ਹੈ, ਗੋਲੀ ਮਾਰਨ ਦਾ?
ਉਹਨੇ ਮਤਲਬ ਮੁੰਡੇ ਨੇ ਦੱਸਿਆ ਜੀ।
ਕਦੋਂ ਤੋਂ ਜੇਲ੍ਹ 'ਚ ਬੰਦ ਮੁੰਡਾ?
ਉਹਨੂੰ ਮੇਰੇ ਖਿਆਲ ਜੀ ਦੋ ਹਜ਼ਾਰ ਵੀਹ ਦਾ ਗਿਆ, ਤੀਜੇ ਮਹੀਨੇ ਤਾਂ ਫਸ ਗਿਆ ਜੀ। ਹੁਣ ਦੇ ਲਓ ਚੌਵੀ ਹਜ਼ਾਰ ਪੰਜ ਪੰਜਵਾਂ ਸਾਲ ਲੱਗ ਗਿਆ।
ਗਲਤ ਫਸਾਇਆ ਗਿਆ ਮੁੰਡੇ ਨੂੰ ਤੁਸੀਂ ਕਹਿੰਦੇ ਹੋ?
ਉਹ ਜਿਸ ਹਿਸਾਬ ਦੇ ਨਾਲ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕੇ ਘਰ ਦੇ ਵੀ ਮਤਲਬ ਮੁੰਡੇ ਤਿੰਨ ਚਾਰ ਸੀਗੇ ਹੋਰ ਨਾਲ, ਉਹਨਾਂ ਨੇ ਕਿਹਾ ਵੀ ਤੂੰ ਆਪਣੇ ਸਿਰ ਚੱਲ, ਅਸੀਂ ਬਾਅਦ 'ਚ ਤੈਨੂੰ ਛੁਡਾ ਲਵਾਂਗੇ ਤੇ ਤੇਰੀ ਪਿੱਛਾ ਅਸੀਂ ਕਰਾਂਗੇ।
ਜਿਹੜੇ ਕਮਰੇ 'ਚ ਰਹਿੰਦੇ ਸੀਗੇ ਕੰਮ ਕਰਨ ਤੋਂ ਬਾਅਦ ਉੱਥੇ ਹੀ ਇਹ ਲੜਾਈ ਝਗੜਾ ਹੋਇਆ ਸੀ ਉਹਨਾਂ ਦੇ ਵਿੱਚ ਨਾ ਜੀ?
ਹਾਂਜੀ, ਮੇਰੇ ਖਿਆਲ ਉੱਥੇ ਹੋਇਆ ਤੇ ਉਹ ਇਹਦੇ ਕਰਕੇ ਉਹਦੇ ਵਿੱਚ ਬਾਅਦ ਵਿੱਚ ਫਿਰ ਉਹਨਾਂ ਨੇ ਜਿੱਦਾਂ ਉਹ ਵਾਅਦੇ ਮਾਫ ਹੁੰਦਾ, ਮਤਲਬ ਅਗਾਹੀ ਦੇਣ ਵਾਲਾ, ਉਹ ਤਿੰਨ ਜਣੇ ਆ ਗਏ ਤੇ ਉਹਦੇ 'ਤੇ ਸਾਰਾ ਜੋਫ ਆ ਗਿਆ।
ਕੀ ਜਿਹੜੇ ਜਿਹੜੇ ਤਿੰਨ ਚਾਰ ਜਣਿਆਂ ਦੇ ਕਹਿਣ ਤੇ ਨੇ ਆਪਣੇ ਆਪਣੇ ਸਿਰ ਲਿਆ ਜੋ ਵੀ, ਕੀ ਉਹ ਵਾਕਫ ਹੈ ਉਹਨਾਂ ਦੇ ਨਾਲ ਇੱਥੇ ਤੁਹਾਡੇ ਪਿੰਡ ਦੇ ਆ ਕਿ ਵੈਸੇ ਹੀ ਆਮ?
ਹਾਂਜੀ ਹਾਂਜੀ। ਸਾਡੇ ਪਿੰਡ ਦੇ ਨੇ, ਉਹਦੇ ਨਾਲ ਹੀ ਸੀ, ਕੋਈ ਸ਼ੰਕਰ ਦੇ ਸੀ, ਕੋਈ ਕਿਤੇ ਦੇ ਸੀ, ਕੋਈ ਟਾਹਲੀ ਪਿੰਡ ਉੱਧਰ ਪੈਂਦਾ, ਉੱਥੇ ਦਾ ਸੀ ਮੁੰਡਾ। ਉਹਨੇ ਕਹਿ ਸੁਣ ਕੇ ਇਹਨੂੰ ਜਿੱਦਾਂ ਕਹਿੰਦੇ ਨਿਆਣ ਬੁੱਧੀ ਦੇ ਵਿੱਚ ਵੀ ਉਹ ਪੁਰਾਣੇ ਹੀ ਰਹਿੰਦੇ ਸੀ, ਨਵਾਂ ਗਿਆ ਸੀ, ਇਹਨੂੰ ਪਤਾ ਨਹੀਂ ਸੀ ਕੁਛ ਵੀ। ਅਤੇ
ਉਮਰ ਕਿੰਨੀ ਸੀ ਜਦੋਂ ਭੇਜਿਆ ਸੀ ਇਹਨੂੰ?
ਉੱਨੀ ਕੁ ਸਾਲ ਦੱਸ ਗਏ।
ਠੀਕ ਹੈ ਜੀ। ਤੇ ਹੁਣ ਗੱਲ ਹੁੰਦੀ ਉਹਨਾਂ ਫੋਨ ਤੇ?
ਫੋਨ 'ਤੇ ਤਾਂ ਗੱਲ ਅੱਜ ਵੀ ਦੋ ਤਿੰਨ ਵਾਰੀ ਹੋਈ ਆ। ਮੁੰਡਾ ਆਪਣਾ ਗਿਆਨੀ ਜਿਹੜਾ ਆਪਣੇ, ਇਹਨਾਂ ਦੇ ਨਾਲ ਵੀ ਦੋ ਤਿੰਨ ਵਾਰੀ ਗੱਲ ਹੋਈ। ਕਹਿੰਦਾ ਭਾਜੀ ਵੀ ਇੱਦਾਂ ਇੱਦਾਂ ਗੱਲਬਾਤ ਆ, ਵੀ ਜੇ ਨਾ ਪੈਸੇ ਇਕੱਠੇ ਹੋਏ ਤਾਂ ਫੇਰ ਮੁਸ਼ਕਲ ਹੈ, ਵੀ ਹੋ ਸਕਦਾ ਅਗਲੇ ਜਿੱਦਾਂ ਕਹਿੰਦੇ ਵੀ ਗੋਲੀ ਮਾਰ ਸਕਦੇ ਅਗਲੇ, ਜੇ ਪੈਸੇ ਦੇ ਤੇ ਤਾਂ ਕੋਈ ਛੁਟਕਾਰਾ ਹੋ ਜਾਊ।
ਦੱਸਿਆ ਕਦੋਂ ਤੱਕ ਉਹਨਾਂ ਦੇ ਹੁਕਮ ਦਾ ਬਿਆਨ?
ਨਹੀਂ, ਇੱਦਾਂ ਨਹੀਂ ਦੱਸਦੇ। ਅੱਜ ਜਿੱਦਾਂ ਤੁਹਾਨੂੰ ਪਹਿਲਾਂ ਤੁਸੀਂ ਦੇਖੀ ਫੋਟੋ ਮੁੰਡੇ ਦੀ, ਸਰਦਾਰ ਦੀ, ਉਹਨਾਂ ਨੇ ਉਹ ਪੈਸੇ ਭਰਤੇ ਤਾਂ ਮੁੰਡਾ ਬੜਾ ਸੋਹਣਾ ਉਹ ਮਤਲਬ ਅਲੱਗ ਕਰ ਦਿੱਤਾ। ਨਹੀਂ ਪੈ
ਕੀ ਬੇਨਤੀਆਂ ਕਰਦੇ ਹੋ ਤੁਸੀਂ ਸਮਾਜ ਸੇਵਕਾਂ ਨੂੰ, ਸਰਕਾਰਾਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਜੀ ਵੀ ਕੁਛ ਆਪਣੇ ਵੀਰ ਭਰਾ ਹੋਰ ਜਿੱਦਾਂ ਕੋਈ ਮਤਲਬ ਚੱਲਦੇ ਸਰਦੇ ਬੰਦੇ ਐਨ ਐਨ ਆਰ I ਹੈਗੇ ਆ, ਕੋਈ ਪੈਸੇ ਦੇਣ ਸਾਨੂੰ ਅਤੇ ਕੋਈ ਸਰਕਾਰ ਦੇ ਦੇਵੇ ਤਾਂ ਮੁੰਡਾ ਸਾਡਾ ਆ ਜਾਵੇ ਤਾਂ ਸਾਨੂੰ ਬਹੁਤ, ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ।